This is ਕਿਵੇਂ?
Canada. ਆ ਕਹਿੰਦੇ ਤੂੰ ਇੱਕ ਨਹੀਂ ਖਾ ਰਹੀ ਹੈ, ਮੈਂ ਹੋਰ। This is Canada, time ਬਚਾਓ।
ਡੇ ਵਨ ਇਨ CALGARY. ਅੱਜ ਪਹਿਲਾ ਦਿਨ ਆ ਉਰੇ, ਘੁੰਮਦੇ ਆ, ਦੇਖਦੇ ਆ ਕਿੱਦਾਂ ਦਾ CALGARY. ਤਾਂ ਇਦਾਂ ਦੇ ਜਦੋਂ ਦਾ ਮੈਂ ਆਇਆ ਬੜਾ ਸ਼ਾਂਤ ਸ਼ਾਂਤ ਜਿਹਾ, ਸਾਰੇ ਕਿਤੇ ਵਧੀਆ ਇਲਾਕਾ ਜਿਹਾ ਲੱਗ ਰਿਹਾ, ਤੇ ਮੈਂ ਚੱਲ ਇੱਥੋਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ।
ਕਿਵੇਂ ਲੱਗਿਆ ਫਿਰ ਉਧਰ CALGARY?
CALGARY ਵਧੀਆ ਲੱਗਿਆ, ਸ਼ਾਂਤ ਸ਼ਾਂਤ ਜਿਹਾ ਸੀਗਾ। ਤੇ ਬਰਥਡੇ ਵਾਲੇ ਦਿਨ ਉੱਥੇ ਮੈਂ ਪਹੁੰਚਿਆ ਵੀਹ ਜੂਨ ਨੂੰ, ਬਰਥਡੇ ਮਨਾਇਆ ਉਹਨਾਂ ਨੇ ਸਾਰਿਆਂ ਨਾਲ, ਕੇਕ ਕੱਟਿਆ ਉਹਨਾਂ ਨੇ ਰਾਤ ਨੂੰ। ਮੈਨੂੰ ਤਾਂ ਵੈਸੇ ਯਾਦ ਚੇਤੇ ਵੀ ਨਹੀਂ ਸੀ, ਮੈਂ ਤਾਂ ਭੁੱਲਿਆ ਬੈਠਾ ਸੀ ਉਦੋਂ।
ਮੇਰਾ ਬਰਥਡੇ ਹੈ।
ਹਾਂ।
Happy birthday dear Param, birthday to you.
Happy birthday to you.
Happy birthday ਵੀਰੇ।
ਹਾਂ, thank you ਜੀ।
ਲੰਘ ਵੀ ਗਿਆ।
ਹਾਂ ਹਾਂ,
ਬਾਰਾਂ ਵਜੇ ਨੇ।
ਬਾਰਾਂ ਬਾਰਾਂ ਵੀਹ।
ਅਗਲਾ ਦਿਨ ਸ਼ੁਰੂ ਹੋ ਗਿਆ ਉਰੇ।
ਭੂਆ ਦੀ ਭਤੀਜ ਨੂੰ ਨੇ ਯਾਦ ਰੱਖਿਆ ਭੂਆ।
ਹੂੰ
ਲੈ, ਦੇਖਣਾ ਤੁਸੀਂ ਸਾਨੂੰ ਆ।
ਹੂੰ ਲੈ ਹਾਂ, ਉਧਰ ਸਾਈਡ ਲਾਉਣ ਦਾ ਕੋਈ। ਉੱਥੇ ਬਰਥਡੇ ਸੈਲੀਬ੍ਰੇਟ ਕੀਤਾ ਪਹਿਲਾਂ, ਤੇ ਨੈਕਸਟ ਡੇ ਫਿਰ ਘੁੰਮਣ ਗਏ ਬਾਹਰ CALGARY ਤੇ ਡਾਊਨਟਾਊਨ ਵਾਲੀ ਸਾਈਡ। ਤੇ ਉਹ ਤੋਂ ਅਗਲੇ ਦਿਨ ਫਿਰ ਮੈਂ ਗਿੱਲ ਨਾਲ, ਸਨੀ ਮੇਰਾ ਇੱਕ ਫਰੈਂਡ ਆ, ਉਹਦੀ ਫੈਮਿਲੀ ਨਾਲ ਫਿਰ ਬੈਂਫ ਗਏ ਘੁੰਮਣ। ਤੇ ਐਂ ਲੰਘੇ ਬਸ ਦੋ ਤਿੰਨ ਦਿਨ ਉੱਥੇ, ਪਤਾ ਹੀ ਨਹੀਂ ਲੱਗਿਆ।
ਬੰਦੇ ਤੁਸੀਂ ਤੁਸੀਂ ਵਧੀਆ CALGARY ਘੁੰਮ ਲਏ, ਜਿਹੜੀਆਂ ਮੇਨ ਮੇਨ ਥਾਵਾਂ ਸੀਗੀਆਂ, ਹਨਾ?
ਹਾਂ, ਸਪੈਸ਼ਲੀ ਮੈਂ ਗਿਆ ਤਾਂ ਮਿਲਣ MANDEEP ਹੋਰਾਂ ਨੂੰ ਸੀਗਾ, ਤੇ ਮੈਂ ਕਿਹਾ ਹੁਣ ਇੱਥੇ ਕੈਨੇਡਾ ਆਏ ਹੋਏ ਆ, ਉਹਨਾਂ ਨੂੰ ਵੀ ਮਿਲ ਆਈਏ। ਹੁਣ ਹੌਲੀ ਹੌਲੀ ਸਾਰੀ ਉੱਧਰ ਹੀ CALGARY ਇਕੱਠੇ ਹੋ ਰਹੇ ਨੇ, ਬਾਕੀ ਮੇਰੇ ਕਜ਼ਨ ਵੀ ਉਹਨਾਂ ਕੋਲ ਹੀ ਉੱਥੇ ਹੀ ਰਹਿਣਾ ਉਹਨਾਂ ਨੇ ਵੀ। ਤੇ ਜਦ ਨੂੰ ਮੈਨੂੰ ਲੱਗਦਾ ਅਸੀਂ ਵਾਪਸ ਜਾਣਾ ਉਹਨਾਂ ਨੇ, ਉਦੋਂ ਨੂੰ ਆ ਜਾਣਾ ਉਰੇ।
ਉਦੋਂ ਉਹਨਾਂ ਨੇ ਆਏ।
ਵਧੀਆ ਕਿ ਉਹਨਾਂ ਨੇ ਪੂਰਾ ਘਰ ਹੀ ਲੈ ਰੱਖਿਆ ਉੱਥੇ ਤੇ ਇਕੱਠੇ ਹੀ, ਕਿਉਂਕਿ ਉਹਨਾਂ ਨੇ ਹੁਣ ਬਾਕੀ ਸਾਡੇ ਹੋਰ ਕਜ਼ਨਸ ਨੇ ਵੀ ਉੱਥੇ ਹੀ ਰਹਿਣਾ, ਤਾਂ ਇਕੱਠੇ ਹੋ ਕੇ ਉੱਥੇ ਰਹੀ ਜਾਣਗੇ, ਵਧੀਆ ਉਹਨਾਂ ਦੇ ਰੌਣਕ ਮੇਲਾ ਲੱਗਿਆ ਰਹਿਣਾ। ਪਹਿਲਾਂ ਸਾਡਾ ਇੱਧਰ ਆਉਣ ਤੋਂ ਪਹਿਲਾਂ, ਜਦ ਅਸੀਂ ਹੁਣ ਸਰੀ ਆ ਗਏ ਨਾ, ਤਾਂ ਸਰੀ ਆਉਣ ਤੋਂ ਪਹਿਲਾਂ ਸਾਡਾ ਪਲਾਨ ਐ ਵੀ ਸੀਗਾ ਵੀ ਉੱਧਰ CALGARY ਉਹਨਾਂ ਕੋਲ ਚੱਲ ਜਾਈਏ, ਬਸ ਸਬੱਬ ਸਾਡੇ ਇੱਧਰ ਆਉਣ ਦਾ ਬਣ ਗਿਆ, ਨਹੀਂ ਫਿਰ ਉੱਥੇ ਹੀ ਜਾਣਾ ਸੀਗਾ।
ਹਾਂ,
ਹੁਣ ਵੈਸੇ ਸ਼ਾਇਦ ਜਾਂਦੇ ਜਾਂਦੇ ਵਾਪਸੀ ਤੇ ਜਦ ਤੱਕ ਹੋਰ ਬਾਕੀ ਬਾਕੀ ਮੇਰੇ ਕਜ਼ਨਾਂ ਨੇ ਆਉਣਾ, ਉਦੋਂ ਤੱਕ ਸ਼ਾਇਦ ਇੰਡੀਆ ਜਾਣ ਤੋਂ ਪਹਿਲਾਂ ਪਹਿਲਾਂ ਸ਼ਾਇਦ ਅਸੀਂ ਉੱਧਰ ਇੱਥੋਂ ਸਰੀ ਤੋਂ ਡਰਾਈਵ ਕਰਕੇ ਸ਼ਾਇਦ CALGARY ਜਾਈਏ। ਤੇ ਬਾਕੀ ਉਹ ਦੇਖਦੇ ਹਾਂ ਉਦੋਂ ਦਾ ਜੇ ਪਲਾਨ ਬਣਿਆ ਤੇ ਜਾਣ ਤੋਂ ਪਹਿਲਾਂ ਪਹਿਲਾਂ ਇੱਥੇ ਸਰੀ ਤੋਂ ਸਰੀ ਹਾਂ, ਉਹਦਾ ਕਹਿੰਦੇ ਨੇ, ਉਹਨਾਂ ਦਾ ਬੜਾ ਕਹਿ ਰਹੇ ਨੇ ਵੀ ਇਹ ਸਾਡੇ ਕੋਲ ਦੁਬਾਰਾ ਆ ਕੇ ਜਾਓ, ਕਿਉਂਕਿ ਮੈਂ ਜਦੋਂ ਉਦੋਂ ਇਕੱਲੇ ਹੀ ਚਲੇ ਗਿਆ ਸੀ, ਸਤਗੁਣ ਤੇ ਊਸ਼ਾ ਨੂੰ ਨਹੀਂ ਲੈ ਗਿਆ ਸੀ, ਤਾਂ ਉਹਨਾਂ ਨੂੰ ਬੜਾ ਚਾਅ ਸੀਗਾ ਵੀ ਸਤਗੁਣ ਤੇ ਸਤਗੁਣ ਨੂੰ ਮਿਲਣਾ ਸੀਗਾ ਉਹਨਾਂ ਨੇ।
ਉਹ ਤਾਂ ਚਾਹੁੰਦੇ ਹੀ ਹੈ ਵੀ ਇੱਕ ਵਾਰ ਗੇੜਾ ਕੱਢ ਕੇ ਜਾਓ। ਜ਼ਿਆਦਾ ਜ਼ਿਆਦਾ ਤਾਂ ਸਤਗੁਣ ਦਾ ਵਿਆਹ ਹੋਇਆ ਨਾ।
ਹਾਂ ਹਾਂ, ਜੇ ਸਬੱਬ ਬਣਿਆ ਤਾਂ ਜਾਣ ਤੋਂ ਪਹਿਲਾਂ, ਸਰੀ ਤੋਂ ਟੋਰਾਂਟੋ ਜਾਣ ਤੋਂ ਪਹਿਲਾਂ ਪਹਿਲਾਂ ਜੇ ਸਾਡੀ ਡਰਾਈਵ ਡਰਾਈਵ ਦਾ ਉਹ ਬਣਿਆ ਕੋਈ ਸਬੱਬ CALGARY ਜਾਣ ਦਾ, ਤਾਂ ਫਿਰ ਦੁਬਾਰਾ ਸ਼ਾਇਦ ਜਾਵਾਂਗੇ CALGARY।
ਦੇਖ ਲਾਂਗੇ।
ਚਲੋ ਆਹ CALGARY ਵਾਲੇ ਕਲਿੱਪ ਤਾਂ ਬਹੁਤ ਟਾਈਮ ਬਾਅਦ ਪਾ ਰਿਹਾ, ਪਰ ਮੈਂ ਉਦੋਂ ਵੀਹ ਜੂਨ ਨੂੰ ਗਿਆ ਸੀ, ਕਿਉਂਕਿ ਮੈਨੂੰ ਬੜੇ ਮੈਸੇਜ ਆਏ ਹੋਏ ਨੇ ਵੀ ਜਦੋਂ CALGARY ਆਏ ਤਾਂ ਸਾਨੂੰ ਜ਼ਰੂਰ ਮਿਲ ਕੇ ਜਾਇਓ, ਤਾਂ ਕਿਉਂਕਿ CALGARY already ਮੈਂ ਜਾ ਆਇਆ ਹੋਇਆ। MANDEEP ਦਾ ਹਸਬੈਂਡ ਗੁਰਤੇਜ ਵੀ ਉਦੋਂ ਉਦੋਂ ਹੀ ਥੋੜ੍ਹੇ ਦਿਨ ਪਹਿਲਾਂ ਹੀ ਆਇਆ ਸੀ ਜਦੋਂ ਮੈਂ ਗਿਆ ਸੀਗਾ, ਤੇ ਉਹ ਵੀ ਹਲੇ ਨਵਾਂ ਨਵਾਂ ਸੀ, ਉਹਨੇ ਵੀ ਘੁੰਮਣਾ ਸੀ, ਅਸੀਂ ਇਕੱਠੇ ਫਿਰ ਘੁੰਮ ਰਹੇ ਸੀ ਉੱਥੇ ਉਹ ਥੋੜ੍ਹੇ ਦਿਨ। ਕਿੱਧਰ ਰਹਿ ਗਏ ਤੁਸੀਂ?
ਮੈਂ ਦੇਖ ਕੇ ਆਂਦੀ ਸੀ, ਮੇਰੇ ਕੋਲ ਤਾਂ ਫੋਨ ਹੀ ਮੈਂ ਤਾਂ ਉੱਥੇ ਤੇ ਬੈਠ ਕੇ ਦੇਖ।
ਬਾਹਰ ਬੈਠੇ ਨੂੰ ਹਨਾ।
ਤੇ ਸੁਪਰਵਾਈਜ਼ਰ ਲੈ ਕੇ ਆਉਂਦੇ, ਉਹ ਬਾਹਰ ਲੈ ਕੇ ਐਵੇਂ ਨਹੀਂ ਹੁੰਦਾ।
ਅੱਛਾ, ਇੱਧਰ ਹੁਣ ਪਹਾੜਾਂ ਤੇ ਚੜਨ ਵਾਲਾ ਸਮਾਨ ਆ ਗਿਆ। ਆ ਸਟੋਰ ਹੈ ਬੜਾ ਸੋਹਣਾ, ਪਰ ਜੀ ਚਾਹੇ ਹੋਇਆ ਅੱਗੇ ਵੀ ਦਿਖਾਉਣਾ। ਗੈਸ ਪ੍ਰੋ ਗਾਸ ਇਹੀ ਨਾਂ ਹੈ ਨਾ ਇਹਦਾ। ਸਾਰਾ ਸਟੋਰ ਇਹ ਐਡਵੈਂਚਰ ਵਾਲੀਆਂ ਚੀਜ਼ਾਂ ਦਾ ਆ। ਜਿਵੇਂ ਹੁਣ ਅਸੀਂ ਬੋਟਸ ਵਾਲੇ ਸੈਕਸ਼ਨ 'ਚ ਸੀ ਤੇ
ਉੱਪਰ ਗਾਣੇ ਵਾਲਾ ਸੀਗਾ।
ਉੱਪਰ ਜਾ ਹਾਂ ਉੱਪਰ ਉਹ ਟਰੈਕਿੰਗ ਟਾਈਪ ਵਾਲਾ ਸੀ। ਇਹ ਮੈਨੂੰ ਪਤਾ ਨਹੀਂ ਇਹਦੀ ਗੱਲ ਦੀ ਮੇਰੇ ਕੋਈ ਪੁਸ਼ਟੀ ਨਹੀਂ ਕਰਦਾ, ਪਰ MANDEEP ਦੱਸ ਰਹੀ ਸੀ ਵੀ ਆ ਸਾਰੇ ਜਿੰਨੇ ਵੀ ਜਾਨਵਰ ਨੇ ਅਸਲੀ ਨੇ।
ਰੀਅਲ ਨਹੀਂ
ਲੱਗਦੇ ਤਾਂ ਅਸਲੀ ਹੋਈ ਨੇ ਵੈਸੇ।
ਲੱਗਦੀ ਤਾਂ ਅਸਲੀ ਅੱਖ ਨੂੰ ਟੱਚ ਕਰਕੇ ਦੇਖਾਂ
ਹਾਂ, ਪਰ ਪਤਾ ਨਹੀਂ। ਆ ਦੇਖੋ ਵੀ ਐਂ ਇਹਨਾਂ ਨੇ ਰੱਖੇ ਹੋਏ ਨੇ। ਨਾ ਨਾ ਟੱਚ ਦਾ ਕਾਹਨੂੰ ਕਰਨਾ, ਉੱਥੇ ਲਿਖਿਆ ਹੋਇਆ।
ਵੀ ਟੱਚ ਨਹੀਂ ਕਰਨਾ।
ਹਾਂ, ਟੱਚ ਨਹੀਂ ਕਰਨਾ, ਪਰ ਲੱਗਦੇ ਸਾਰੇ ਓਰੀਜਨਲ ਨੇ। ਆਹ ਦੇਖੋ, ਬਾਹਲੀ ਜ਼ਿਆਦਾ ਡਿਟੇਲਿੰਗ ਕੀਤੀ ਹੋਈ ਹੈ ਇਕੱਲੀ ਇਕੱਲੀ ਚੀਜ਼ ਦੀ। ਚਲੋ, ਇਹ ਮੈਰੀਨ ਸੈਂਟਰ ਆ ਗਿਆ ਤੇ ਮੈਰੀਨ ਵਾਲਾ ਸਮਾਨ ਹੋਣਾ ਹਨਾ। ਚਲੋ ਇੱਧਰ ਨੂੰ ਚੱਲਦੇ ਹਾਂ।
ਹਮ।
ਗੋਰਿਆਂ ਵਾਲੇ ਸ਼ੌਂਕ ਪਾਲਣ ਲੱਗਿਆ ਸੀ, ਹੁਣ ਉਹ ਕਰ ਰਹੇ ਆ। ਅੱਜ ਦੇਖ ਕੇ ਮੈਨੀਫੈਸਟ ਕਰ ਲੈਣਾ।
ਹਾਂ, ਹੁਣ ਅੱਜ ਮੈਨੀਫੈਸਟ ਕਰਾਂਗੇ ਫਿਰ ਲੈ।
ਆ ਦੇ ਆ ਨੇ ਘੈਂਟ ਤਾਂ ਯਾਰ, ਉਹ ਤਾਂ ਕੀ ਸੀ ਪਹਿਲਾਂ ਆਪਾਂ ਨੂੰ ਉਹ ਘੈਂਟ ਲੱਗ ਰਹੀ ਨੇ, ਦੇਖ ਕੇ ਆ ਵੱਡੀਆਂ ਹੁਣ ਆ ਵਧੀਆ ਲੱਗਣ ਲੱਗ ਗਈਆਂ। ਫਿਰ ਵੀ ਠੀਕ ਹੈ ਯਾਰ, ਐਡੀ ਵੱਡੀ ਹੈ ਵੀ ਤਾਂ ਕਿੱਡੀ ਹੈ, ਤਰੇਹਠ ਹਜ਼ਾਰ ਦੀ।
ਹਮ।
ਇਹ ਤਾਂ ਲਗਜ਼ਰੀ ਨੇ ਲੱਗਦੀਆਂ ਨੇ ਪੂਰੀਆਂ।
ਉਹਨਾਂ ਦੇ ਹਿਸਾਬ ਨਾਲ ਰੇਟ ਸਹੀ ਆ।
ਹਾਂ, ਉਹਨਾਂ ਦੇ ਹਿਸਾਬ ਨਾਲ ਤਾਂ ਉਹ ਛੋਟੀਆਂ ਸੀ, ਇਹ ਵੱਡੀਆਂ ਵੀ ਨੇ। ਇਹ ਤਾਂ ਪਿੱਛੇ ਵੀ ਨੇ, ਉਹ ਵੀ ਦੇਖ ਕੇ ਆਉਂਦੇ ਆ। ਚਲੋ, ਕਾਸ਼ ਆਪਣੇ ਵੀ ਪੰਜਾਬ ਨਾਲ ਸਮੁੰਦਰ ਲੱਗਦਾ ਹੁੰਦਾ
ਹਮ। ਹਮ, ਆਪਣੇ ਤਾਂ ਲੱਗਦਾ ਹੀ ਨਹੀਂ।
ਜਾਂ ਲੇਕਾਂ ਲੱਗਦੀਆਂ ਹੁੰਦੀਆਂ, ਇਹੋ ਜਿਹੇ ਰੱਖੇ ਰੱਖੀਆਂ ਹੁੰਦੀਆਂ ਉੱਥੇ।
ਲੋਕੀ ਤਾਂ ਫਿਰ ਵਲੌਗਿੰਗ ਦੇ ਤੇ ਹੀ ਹੋਇਆ।
ਹਾਂ, ਵਲੌਗਿੰਗ ਇਹਨਾਂ ਤੇ ਹੋਇਆ ਕਰਨੀ ਸੀ। ਆਹ ਆ ਦੇਖ, ਇਹ ਹੋਰ ਵੀ ਘੈਂਟ ਨੇ। ਹਾਂ
ਇਹ ਨੇ ਵਧੀਆ ਪਰ
ਹਨਾ, ਇਹਨਾਂ ਦੇ ਤਾਂ ਸੋਫੇ ਸੂਫੇ ਲੱਗੇ ਹੋਏ ਨੇ ਪ੍ਰੋਪਰ ਅੰਦਰ। ਇਹਨਾਂ ਦੇ ਤਾਂ ਸੋਫੇ ਵੀ ਲੱਗੇ ਹੋਏ ਨੇ ਐਨ ਵਧੀਆ।
ਫਿਰ ਇਹ ਸੋਫੇ ਵੀ ਆ ਤੇ ਪੰਜਾਹ ਦਾ, ਇਹ ਪੰਜਾਹ ਦੀ ਆ ਹਨਾ।
ਹਾਂ, ਨਾਲੇ ਹਾਂ ਰੇਟ ਠੀਕ ਹੈ ਇਹਦਾ ਹਨਾ। ਇਹ ਸਟਾਈਲ ਹੋਰ ਹੈ ਮੈਨੂੰ ਲੱਗਦਾ, ਹੈਗੀਆਂ ਭੱਜਣ ਵਾਲੀਆਂ, ਇਹ ਰਿਲੈਕਸਿੰਗ ਟਾਈਪ ਵਾਲੀਆਂ ਨੇ, ਉਵੇਂ ਉਹ ਫਰਕ ਹੈ। ਦੇਖ ਲੈ ਮਾਲ ਦੇ ਅੰਦਰ ਉਹ ਜਹਾਜ਼ ਵੀ ਖੜਾਇਆ ਹੋਇਆ।
ਪੂਰੇ ਰਾਤ ਦੇ ਦਸ ਵੱਜ ਰਹੇ ਨੇ ਤੇ ਐਨ ਪੂਰਾ ਦਿਨ ਖੜਾ ਹਲੇ। ਆਹ ਦੇਖੋ, ਉਹ ਸਾਹਮਣੇ ਲਾਈਟ ਆ ਰਹੀ ਹੈ ਨਾ ਪ੍ਰੋਪਰ। ਮੈਂ ਚੱਲਿਆ ਸੀ ਇੱਧਰ ਵਾਕ ਕਰਨ, ਮੈਂ ਚੱਲ ਹਲੇ ਤਾਂ ਚਾਨਣਾ ਹੀ ਆ, ਥੋੜ੍ਹੀ ਸੈਰ ਕਰਕੇ ਆਈਏ। ਉਰੇ ਆ ਗਏ, ਇੱਥੇ ਇੰਨਾ ਤੁਰ ਹੁੰਦਾ ਨਾ, ਇੱਥੇ ਤੇ ਇੰਨਾ ਤੁਰ ਹੁੰਦਾ ਨਾ। ਮੈਂ ਹੁਣੇ ਨਾ ਇੱਕ ਮੇਰੇ ਮੂਹਰੇ ਰੀਲ ਆਈ, ਜਿੱਦਣ ਦਾ ਉਰੇ ਆਇਆ ਇੱਥੇ ਦੀਆਂ ਰੀਲਾਂ ਮੂਹਰੇ ਆਈ ਜਾਂਦੀਆਂ ਨੇ, ਸਟੋਰੀਆਂ ਸੀ ਇਹ ਉਹ ਇੰਸਟਾਗ੍ਰਾਮ ਤੇ। ਤੇ ਇੱਕ ਰੀਲ ਮੂਹਰੇ ਆਈ, ਕਹਿੰਦੇ ਜੇ ਕੈਨੇਡਾ 'ਚ ਤੁਰਨ ਦੇ ਪੈਸੇ ਮਿਲਣ ਲੱਗ ਜਾਣ, ਮੈਂ ਥੋੜ੍ਹੇ ਦਿਨਾਂ 'ਚ ਕਰੋੜਪਤੀ ਬਣ ਜਾਣਾ। ਜਿੱਦਣ ਦੇ ਆਏ ਇੰਨਾ ਤੁਰ ਹੋ ਗਿਆ। ਸਤਗੁਣ ਦੇ ਸੌਣ ਤੋਂ ਬਾਅਦ ਹੁਣ ਅਸੀਂ ਆਹ ਕਲਿੱਪ ਬਣਾ ਰਹੇ ਹਾਂ, ਨਹੀਂ ਤਾਂ ਚਾਹੁੰਦੇ ਜਮਾਂ ਹੀ ਇਸ ਟਾਈਮ ਸਾਨੂੰ ਬੋਲਣ ਨਹੀਂ ਦੇਣਾ ਸੀ। ਅੱਧਾ ਦਿਨ ਤਾਂ ਸਾਡਾ ਉਹਦੇ ਨਾਲ ਹੀ ਲੰਘ ਜਾਂਦਾ। ਇੰਨਾ ਜ਼ਿਆਦਾ ਉਹ ਕਰਦੀ ਹੈ ਨਾ, ਉਹ ਕੀ ਕਹਿੰਦੇ ਜਮਾਂ ਟਿੱਕੇ ਨਹੀਂ ਪੈਂਦੀ, ਸਾਰਾ ਦਿਨ ਉਹਦੇ ਉਹਦੇ ਨਾਲ ਹੀ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ।
ਸ਼ਰਾਰਤਾਂ ਕਰ
ਤੇ ਸਾਡੇ ਹੁਣ ਹੁਣ ਵਾਲੇ ਦਿਨ ਤਾਂ ਐਂ ਭੱਜੇ ਜਾ ਰਹੇ ਨੇ, ਕਦੋਂ ਪਤਾ ਨਹੀਂ ਲੱਗਦਾ ਕਦੋਂ ਦਿਨ ਲੰਘ ਜਾਂਦਾ।
ਐਵੇਂ ਹੁੰਦਾ ਨਾ। ਹਾਂ, ਜੇ ਉਹਨੂੰ ਬਾਹਰ ਲੈ ਕੇ ਜਾਈਏ ਘੁਮਾਉਣ ਤਾਂ ਵੀ ਉਹਨੂੰ ਐ ਹੁੰਦਾ ਵੀ ਬਸ ਮੈਨੂੰ ਗੋਦੀ ਚੱਕ ਲਓ, ਫਿਰ ਘੁੰਮੋ।
ਗੋਦੀ ਚੱਕੋ। ਹਾਂ, ਹੁਣ ਸਾਡਾ ਅਸੀਂ ਇੱਥੇ ਹਲੇ ਥੋੜ੍ਹਾ ਕੁ ਦੇਣਾ, ਤਾਂ ਕਰਕੇ ਅਸੀਂ ਹਲੇ ਸਟਰੋਲਰ ਨਹੀਂ ਲਿਆ। ਤੇ ਐਂ ਤਾਂ ਮੇਰਾ ਇੱਕ ਦੋਸਤ ਆ, ਉਹ ਅੱਜ ਹੀ ਵੀ ਉਹਦਾ ਫੋਨ ਆਇਆ ਸੀ ਵੀ ਮੈਂ ਕੱਲ੍ਹ ਫੜਾ ਕੇ ਵੀ ਆ ਇੱਕ ਅੱਧੇ ਦਿਨ 'ਚ ਫੜਾ ਕੇ ਜਾਣਾ ਉਹਦੇ ਘਰੇ, ਐਕਸਟਰਾ ਪਿਆ ਸਟਰੋਲਰ। ਮੈਂ ਕਿਹਾ ਥੋੜ੍ਹੇ ਦਿਨਾਂ ਲਈ ਕੀ ਖਰੀਦਾਂਗੇ, ਜਵਾਕ ਨੂੰ ਨਾਲ ਲੈ ਕੇ ਫਿਰਨਾ ਨਾ ਕਿਤੇ ਮਾਰਕੀਟ ਜਾਣਾ, ਅੱਧੀ ਤਾਂ ਅਸੀਂ ਉੱਥੇ ਹੀ ਕੈਂਸਲ ਕਰ ਦਿੰਦੇ ਹਾਂ, ਕਿਉਂਕਿ ਇਹ ਤੁਰ ਕੇ ਰਾਜੀ ਨਹੀਂ ਹੈਗੀ। ਤੇ ਬਾਹਰ ਜਾਂਦੇ ਸਾਰੇ ਨੇ ਬਸ ਇੱਕ ਕਰੋ, ਮੰਮਾ ਗੋਦੀ, ਪਾਪਾ ਗੋਦੀ, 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 ਬਸ।
ਹਾਂ, ਇਹਦਾ ਇੱਕੋ ਹੀ ਕੰਮ ਹੁੰਦਾ, ਗੋਦੀ ਚੱਕ ਲਓ ਮੈਨੂੰ ਬਸ।
ਤਾਂ ਐਂ ਲੰਘ ਜਾਂਦਾ ਨਾ ਗੋਦੀ ਜਾ ਕੇ।
ਤੇ ਇਹਦੇ ਕਰਕੇ ਜਿਵੇਂ ਕੱਲ ਵੀ ਅਸੀਂ ਜਿੱਥੇ ਗਏ ਸੀਗੇ, ਮਾਰਕੀਟ ਗਏ ਸੀਗੇ, ਅਸੀਂ ਐਂ ਮੁੜਿਆ ਇੱਧਰ ਰਾਹ ਚੋਂ ਇੱਕ ਸ਼ਾਪ ਤੇ ਹੀ ਮੁੜਿਆ, ਅੱਗੇ ਤਾਂ ਅਸੀਂ ਦੇਖਿਆ ਵੀ ਨਹੀਂ ਕੁਛ ਵੀ, ਕਿਉਂਕਿ ਇਹਨੇ ਇੱਥੇ ਰੌਲਾ ਪਾ ਲਿਆ ਵੀ ਮੈਨੂੰ ਗੋਦੀ ਚੱਕੋ, ਮੈਂ ਥੱਕ ਗਈ।
ਹਾਂ ਹਾਂ।
ਫਿਰ ਇਹਨੇ ਤਾਂ ਸਾਨੂੰ ਥਕਾਤਾ ਸੀਗਾ।
ਹੋਰ ਤੁਹਾਨੂੰ ਸੱਚ ਸਰੀ ਕਿਵੇਂ ਲੱਗਿਆ?
ਸਰੀ ਸੋਹਣਾ ਹੈ। ਸਰੀ ਤਾਂ ਮੈਨੂੰ ਚੰਡੀਗੜ੍ਹ ਹੀ ਲੱਗੀ।
ਸੜੀ ਸੜੀ ਨਹੀਂ, ਸਰੀ।
ਸੜੀ ਨਹੀਂ, ਸਰੀ ਕਿਹਾ ਮੈਂ। ਸਰੀ ਤਾਂ ਮੈਨੂੰ ਚੰਡੀਗੜ੍ਹ ਵਰਗਾ ਹੀ ਲੱਗੀ ਜਾਂਦਾ।
ਹਾਂ
ਜਦੋਂ ਵੀ ਬਾਹਰ ਨਿਕਲਦੀ ਮੈਨੂੰ ਤਾਂ ਇੱਕਦਮ ਚੰਡੀਗੜ੍ਹ ਦੀ ਯਾਦ ਆ ਜਾਂਦੀ, ਜਿਵੇਂ ਚੰਡੀਗੜ੍ਹ ਦੇ ਨੇੜੇ ਨੇੜੇ ਪੇੜ ਹੈ, ਨੇੜੇ ਨੇੜੇ ਅਹ ਮਤਲਬ ਬਿਲਕੁਲ ਉਦਾਂ ਹੀ ਲੱਗਦਾ ਮੈਨੂੰ ਤਾਂ ਸਰੀ ਜਿਵੇਂ ਚੰਡੀਗੜ੍ਹ।
ਹਾਂ, ਗ੍ਰੀਨਰੀ ਜਿਹੇ ਵਾਲਾ ਸਰੀ, ਪਹਾੜ ਵਿੱਚ ਪਹਾੜੀ ਜਿਹੇ ਵਾਲੇ ਦਰਖਤ ਨੇ, ਗ੍ਰੀਨਰੀ ਜਿਹੇ ਵਾਲਾ, ਪਹਾੜੀ ਟੱਚ ਜਿਹੇ ਵਾਲਾ। ਚੰਡੀਗੜ੍ਹ ਤੋਂ ਤਾਂ ਬੈਟਰ ਹੈ
ਨਹੀਂ, ਉਹ ਤੋਂ ਤਾਂ ਬੈਟਰ ਹੈ, ਉਦਾਂ ਦੀ ਫੀਲ ਦਿੰਦਾ ਬਸ ਇਹ ਉਹ ਗੱਲ ਹੈ।
ਉਹ। ਹਾਂ ਵੀ ਉਹਦੇ ਵਰਗਾ, ਹਾਂ ਫੀਲ ਦਿੰਦਾ ਉਹਦੇ ਵਰਗੀ।
ਹਾਂਜੀ।
ਵੈਸੇ ਸਹੀ ਗੱਲ ਹੈ ਯਾਰ, ਸਾਰਿਆਂ ਨਾਲੋਂ ਸਿਰਾ ਤਾਂ ਇਹੀ ਹੈ ਜਿਹੜਾ। ਆਹ ਦੇਖਿਆ ਵਿਊ ਹੈ ਮੂਹਰੇ, ਇਹ ਤਾਂ ਐਂ ਆ ਜਿਵੇਂ ਪਤਾ ਨਹੀਂ ਕਿੱਥੇ ਰਹਿੰਦੇ ਹੁੰਦੇ।
ਨਾਲੇ ਸਰੀ 'ਚ ਤਾਂ ਤੁਹਾਡੇ ਕਿੰਨੇ ਫਰੈਂਡਸ ਹੈ, ਸਾ ਪਤਾ ਨਹੀਂ ਕਿੰਨੇ ਕੁ ਦਿਨ ਅਸੀਂ ਬਾਹਰ ਡਿਨਰ ਕਰਿਆ, ਕਦੇ ਸਾਨੂੰ ਕੋਈ ਬੁਲਾ ਲੈਂਦਾ ਸੀ, ਕਦੇ ਕੋਈ ਬੁਲਾ ਲੈਂਦਾ ਸੀ।
ਹਾਂ, ਜਿੱਦਣ ਦੇ ਹਾਂ ਹਾਂ ਜਿੱਦਣ ਦੇ ਅਸੀਂ ਆਏ ਹੋਏ ਆ, ਰੋਜ਼ ਇਹੀ ਕੁਝ ਚੱਲੀ ਜਾਂਦਾ ਤੇ ਕਦੇ ਕੋਈ ਦੋਸਤ ਆ ਜਾਂਦਾ, ਕਦੇ ਕੋਈ ਆ ਜਾਂਦਾ, ਲੈ ਜਾਂਦਾ, ਬਸ ਐਂ ਚੱਲ ਰਿਹਾ, ਆਉਣ ਜਾਣ ਚੱਲ ਰਹੀ ਹੈ ਸਾਡੀ ਸਰੀ 'ਚ ਸਾਰਿਆਂ ਨੇ, ਹਨਾ।
ਹਮ ਏਦਾਂ ਹੀ ਸਾਨੂੰ ਸਾਰਾ ਲੋਕਲ ਸਾਰੀ ਦਿਖਾਤਾ ਸਾਰਿਆਂ ਨੇ ਮਿਲ ਰਲ ਮਿਲ ਕੇ।
ਕਿਸੇ ਕਿਸੇ ਦਿਨ ਅੱਧਾ ਅੱਧਾ ਪਾਰਟ ਕੋਈ ਕਮਾ ਲਿਆ, ਅੱਧਾ ਪਾਰਟ ਕੋਈ, ਐਂ ਚੱਲੀ ਜਾਂਦਾ ਸਾਡਾ। ਹਾਂ, ਕੱਲ ਵੀ ਹਲੇ ਐਂ ਘੁੰਮ ਕੇ ਆਏ ਤੇ ਹਾਂ, ਕੱਲ ਦੀ ਵੀ ਐਂ ਆ ਪਲਾਨ।
ਕੱਲ ਵੀ ਪਰਸੋਂ ਵੀ ਇਹੀ ਘੁੰਮ ਕੇ ਆਏ ਸੀਗੇ। ਲਗਾਤਾਰ ਤਿੰਨ ਚਾਰ ਦਿਨ ਤਾਂ ਏਦਾਂ ਹੀ ਚੱਲਿਆ, ਕੋਈ ਨਾ ਕੋਈ ਤੁਹਾਨੂੰ ਕਾਲ ਕਰ ਦਿੰਦਾ।
ਹਾਂ,
ਤੁਸੀਂ ਵੀ ਆਪਣੇ ਉਹਨਾਂ ਨੂੰ ਮਿਲਦੇ ਹੋ ਫਰੈਂਡਸ ਨੂੰ ਤਾਂ ਕਿੰਨੀਆਂ ਪੁਰਾਣੀਆਂ ਪੁਰਾਣੀਆਂ ਗੱਲਾਂ ਆ, ਇੰਨੀਆਂ ਪੁਰਾਣੀਆਂ ਬੰਦੇ
ਗੱਲਾਂ ਚੱਲ ਪੈਂਦੀਆਂ ਨੇ, ਹਨਾ। ਇੰਨੇ ਪੁਰਾਣੇ ਦੋਸਤਾਂ ਨੂੰ ਸ਼ਾਇਦ ਮਿਲਦੇ ਆ ਨਾ ਇੰਨੇ ਟਾਈਮ ਬਾਅਦ, ਮੈਂ ਦੇਖਦਾ ਵੀ ਉੱਥੋਂ ਹੀ ਜਿੱਥੋਂ ਲਾਸਟ ਖਤਮ ਹੋਈਆਂ ਹੁੰਦੀਆਂ ਨੇ, ਜਿੱਥੇ ਉੱਥੋਂ ਹੀ ਸ਼ੁਰੂ ਹੋ ਜਾਂਦੀਆਂ ਨੇ, ਹਨਾ, ਉਹੀ ਟਾਈਮ ਦੀਆਂ ਗੱਲਾਂ ਤੋਂ ਉਹੀ ਵਾਲੇ ਜ਼ੋਨ 'ਚ ਬੰਦਾ ਚੱਲ ਚਲੇ ਜਾਂਦਾ।
ਉੱਥੋਂ ਹੀ ਗੱਲਾਂ ਸ਼ੁਰੂ ਕਰਦਾ ਹੈ ਨਾ। ਉਹ ਉਸੇ ਹਾਂ, ਔਰ ਉਹੀ ਕਰਾਂ ਹਾਂ, ਉਹੀ ਗੱਲਾਂ ਕਰੀ ਜਾਂਦੇ ਨੇ, ਮੁੜ ਮੁੜ ਕੇ ਯਾਦ ਆਈ ਜਾਂਦੀਆਂ ਨੇ ਹਨਾ, ਵੀ ਐਂ ਕਰਦੇ ਸੀ, ਐਂ ਕਰਦੇ ਸੀਗੇ।
ਹਾਂ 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 ਹਾਂ,
ਉਹ ਵੀ ਇੱਕ ਅਲੱਗ ਹੀ ਫੀਲ ਹੁੰਦੀ ਹੈ ਵੀ ਕਿੰਨਾ ਵਧੀਆ ਲੱਗਦਾ ਹੈ ਨਾ ਪੁਰਾਣੀ ਗੱਲਾਂ ਯਾਦ ਕਰਕੇ ਵੀ ਅੱਛਾ ਇੰਨਾ ਟਾਈਮ ਬੀਤ ਗਿਆ, ਅਸੀਂ ਇੰਨੇ ਬੜੇ ਹੋ ਗਏ, ਜਵਾਕ ਵੀ ਹੋ ਗਏ।
ਸਹੀ ਹੈ, ਹਾਂ ਹਾਂ। ਕੱਲ ਤਾਂ ਇਹ ਗੱਲਾਂ ਚੱਲ ਰਹੀਆਂ ਸੀ ਸਕੂਲ ਟਾਈਮ ਦੀ ਤੋਂ ਸ਼ੁਰੂ ਹੋ ਕੇ ਕਾਲਜ ਟਾਈਮ ਤੱਕ ਦੀਆਂ ਵਾਲੇ ਫੇਸ ਵਾਲਾ ਦੋਸਤ ਸੀਗਾ ਮੇਰਾ, ਕੱਲ ਮਿਲਿਆ ਤਾਂ ਜਮਾਂ ਹੀ ਕੋਈ ਗੱਲ ਹੀ ਨਹੀਂ ਹੋਈ ਸੀ, ਜਮਾਂ ਹੀ ਅਤਾ ਪਤਾ ਹੀ ਨਹੀਂ ਸੀ ਵੀ ਉਹ ਕਿੱਥੇ ਆ, ਮੈਂ ਕਿੱਥੇ ਆ, ਜਾਂ ਆਪਸ 'ਚ ਜਮਾਂ ਹੀ ਉਹ ਪਤਾ ਹੀ ਨਹੀਂ ਸੀ ਉਹਦਾ।
ਹਮ
ਉਦਣ ਫੋਨ ਆਇਆ ਬਾ, ਉਦਣ ਮਿਲੇ ਤਾਂ ਐਂ ਗੱਲ ਹੋਈ ਹੈ ਵੀ ਜਿਵੇਂ ਹਾਂ ਰੋਜ਼ ਹੀ ਗੱਲ ਹੁੰਦੀ ਸੀ ਸਾਡੀ, ਐਂ ਹੁੰਦਾ ਨਾ ਦੋਸਤਾਂ ਨਾਲ।
ਇਹੀ ਹੁੰਦਾ, ਇਹੀ ਹੁੰਦਾ।
ਪਰ ਹੁਣ ਨਾ ਸਾਡਾ ਜਮਾਂ ਹੀ ਕੋਈ ਘੁੰਮਣ ਦਾ ਚਾਅ ਹੀ ਨਹੀਂ ਰਿਹਾ ਯਾਰ, ਕਿਤੇ ਵੀ ਜਾਣ ਨੂੰ ਹੁਣ ਦਿਲ ਹੀ ਨਹੀਂ ਕਰਦਾ। ਸਾਰਾ ਕਿਤੇ ਉਹ ਇੰਨਾ ਘੁੰਮ ਲਏ ਇੱਥੇ ਆ ਕੇ, ਇੰਨੇ ਮਹੀਨਿਆਂ ਤੋਂ ਇੰਨਾ ਘੁੰਮ ਰਿਹਾ, ਹੁਣ ਜਮਾਂ ਹੀ ਨੀ ਦਿਲ ਕਰਦਾ। ਵੀ ਕਹਿੰਦਾ ਉਹ ਵਾਲੀ ਥਾਂ ਦੇਖ ਲਈ ਤੁਸੀਂ, ਉੱਧਰ ਜਾਏ, ਉੱਥੇ ਜਾਏ। ਮੈਂ ਕਿਹਾ ਹੁਣ ਹੁਣ ਕਿਤੇ ਨਹੀਂ ਜਾਣਾ ਵਾ, ਹੁਣ ਆਪਾਂ ਬਹਿ ਕੇ ਕਿਤੇ ਨਾ ਜਿੱਥੇ ਵੀ ਜਾਣਾ ਆਰਾਮ ਨਾਲ ਬਹਿ ਕੇ ਜਿੱਥੇ ਗੱਲਾਂ ਮਾਰੀਏ, ਚਾਹੇ ਘਰੇ ਹੀ ਬਹਿ ਜਾਈਏ, ਵੀ ਘਰੇ ਬਹਿ ਕੇ ਆਰਾਮ ਨਾਲ ਗੱਲਾਂ ਮਾਰੀਏ। ਘੁੰਮ ਘੰਮ ਬਾਹਲਾ ਹੋ ਗਿਆ, ਕਿਤੇ ਘੁੰਮਣ ਨੂੰ ਜੀ ਨਹੀਂ ਕਰਦਾ। ਘਰੇ ਹੀ ਬਹਿ ਕੇ ਆਰਾਮ ਨਾਲ ਦੋ ਘੜੀ ਉੱਥੇ ਚਾਹ ਪਾਣੀ ਪੀ ਕੇ ਗੱਲਾਂ ਮਾਰ ਲੈਂਦੇ ਹਾਂ, ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਹਨਾ।
ਹਮ
ਹੁਣ ਕਿਤੇ ਘੁੰਮਣ ਨੂੰ ਦਿਲ ਨਹੀਂ ਕਰਦਾ, ਬਾਹਲਾ ਘੁੰਮ ਹੋ ਗਿਆ, ਇੱਕੋ ਜਿਹਾ ਹੀ ਆ ਸਾਰੇ ਕਿਤੇ, ਸਾਰਾ ਕੁਝ ਸੇਮ ਜਿਹਾ ਹੀ ਹੁੰਦਾ ਉਹ ਤਾਂ ਟੂਰਿਸਟ ਪਲੇਸਾਂ ਤੇ।
ਸੀ ਸਾਰਾ ਕੁਛ
ਹੁਣ ਘੁੰਮਣ ਦਾ ਚਾਅ ਹੀ ਨਹੀਂ ਰਹਿ ਗਈ ਮੈਂ ਦੇਖਿਆ।
ਉਹੀ ਹੁੰਦਾ, ਜੇ ਜੋ ਜ਼ਿਆਦਾ ਕੁਛ ਬੰਦਾ ਘੁੰਮ ਲੈਂਦਾ ਹੈ ਫਿਰ ਚਾਅ ਜਿਹਾ ਖਤਮ ਹੋ ਜਾਂਦਾ ਹੈ।
ਹਾਂ ਹਾਂ, ਇਹ ਤਾਂ ਹੈ।
ਕੁਛ ਐ ਵੀ ਹੁੰਦਾ ਬੱਚੇ ਕਰਕੇ ਵੀ ਔਖਾ ਲੱਗਦਾ ਹੈ।
ਜਵਾਕ ਕਰਕੇ ਵੀ ਔਖਾ ਲੱਗਦਾ, ਵੈਸੇ ਵੀ ਹੁਣ ਘੁੰਮਣ ਨੂੰ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ, ਹਾਂ।
ਘੁੰਮ ਤਾਂ ਲਏ ਹੁਣ ਕਿੰਨਾ, ਬਸ ਬੰਦਾ ਹੁਣ ਤਾਂ ਹੁਣ ਤਾਂ ਐਂ ਜੇ ਹੋਈ ਜਾਂਦਾ ਵੀ ਬਹੁਤ ਦੇਖ ਲਈ ਹੁਣ ਦੁਨੀਆ, ਬਸ ਹੁਣ ਆਪਦੇ ਘਰੇ ਜਾ ਕੇ ਇੰਡੀਆ ਜਾ ਕੇ ਬੈਠੀ ਇੱਥੇ ਆਰਾਮ ਨਾਲ।
ਮੈਂ ਕਿਹਾ ਹੁਣ ਬੱਚੇ ਵੱਡੇ ਹੋਈ ਜਾਣੇ ਆਪਣੇ, ਸਤਗੁਣ ਵੱਡੀ ਹੋਈ ਜਾਣੀ ਆ, ਉਹੀ ਆਪਣਾ ਹੁਣ ਸਾਰਾ ਧਿਆਨ ਉਹਦੇ ਤੇ ਹੀ ਹੋਊਗਾ ਵੀ ਹੁਣ ਉਹਦੇ ਵੱਲ ਫੋਕਸ ਕਰੀਏ, ਹੁਣ ਉਹਨੂੰ ਧਿਆਨ ਦੇਈਏ, ਉਹਨੂੰ ਪੜ੍ਹਾਉਣਾ, ਉਹਦਾ ਕੀ ਦੇਖਣਾ ਕਰਨਾ।
ਹੂੰ ਹਾਂ, ਆਪੇ ਹੋ ਜਾਣਾ ਉਹਦਾ ਵੀ, ਹਰੇਕ ਜਵਾਕ ਆਪਦਾ ਲਿਖਾ ਕੇ ਲਿਆਉਂਦਾ ਹੁੰਦਾ। ਹੂੰ, ਬਸ ਇੱਥੇ ਮੁਕਾਵੇਗਾ।
ਨਹੀਂ ਵੈਸੇ ਗੱਲ ਕਰੀਏ ਤਾਂ ਨਾਰਮਲ ਹੈਗਾ, ਚਲ ਕੱਟ ਦਿਓ।
ਹਾਂ ਬਸ, ਹਾਂ ਬਸ ਘੁੰਮ ਲਏ ਬਈ, ਸਾਰਾ ਕੈਨੇਡਾ ਦੇਖ ਲਿਆ। ਕੈਨੇਡਾ ਹੈਗਾ ਸੋਹਣਾ ਤੇ ਕੈਨੇਡਾ ਦਾ ਆਪਣਾ ਕੀ ਕਹਿੰਦੇ ਨੇ ਆਪਦਾ ਹੀ ਇੱਕ ਉਹ ਹੈ ਵਧੀਆ, ਇੱਥੇ ਨੇਚਰ ਨਾਲ ਉਹ ਨੇਚਰ ਨਾਲ ਬਾਹਲੀ ਛੇੜਛਾੜ ਨਹੀਂ ਹੋਈ ਹੋਈ।
ਸੋਹਣਾ ਹੈ ਕੈਨੇਡਾ।
ਤੇ ਉਹਦਾ ਰੀਜ਼ਨ ਮੈਨੂੰ ਇਹ ਵੀ ਲੱਗਦਾ ਵੀ ਇੱਥੇ ਉਹੀ ਪਾਪੂਲੇਸ਼ਨ ਘੱਟ ਹੈ ਹਲੇ, ਤਾਂ ਕਰਕੇ ਹਲੇ ਛੇੜਛਾੜ ਨਹੀਂ ਹੋਈ, ਜਿਉਂ ਜਿਉਂ ਵਧੀ ਗਈ ਆਪੇ ਹੋਣ ਲੱਗ ਜੂਗੀ।
ਪੋਪੂਲੇਸ਼ਨ ਘੱਟ ਹੈ ਨਾ ਹਜੇ।
ਬੰਦਾ ਕਿਸੇ ਚੀਜ਼ ਨੂੰ, ਬੰਦਾ ਦਾ ਨੇਚਰ ਹੀ ਹੈ ਨਾ, ਬੰਦਾ ਫਿਰ ਐਂ ਕਹਿੰਦਾ ਮੈਂ ਆਪਣਾ ਬਣਾਵਾਂ, ਅੱਗੇ ਤੋਂ ਅੱਗੇ ਵਧਾਈ ਜਾਵਾਂ।
ਕੰਟਰੀ ਦੀ ਨਾ। ਹਾਂ,
ਹਲੇ ਇੱਥੇ ਉਹੀ ਜਗ੍ਹਾ ਵਾਧੂ ਪਈ ਹੈ ਹਲੇ, ਤਾਂ ਕਰਕੇ ਹਲੇ ਇੱਥੇ ਸਾਫ਼ ਸਫਾਈ ਹੈਗੀ ਇੱਥੇ ਇੰਨੀ, ਆਪਣਾ ਕੀ ਕਹਿੰਦੇ ਨੇ ਨੇਚਰ ਦੇਖਣ ਨੂੰ ਮਿਲਦੀ ਹੈ, ਵਧੀਆ ਵਾਤਾਵਰਨ ਹੈ ਹੁਣ।
ਬਾਕੀ ਜਦੋਂ ਵੀ ਜਿੱਥੇ ਵੀ ਜਿੱਥੇ ਵੀ ਜ਼ਿਆਦਾ ਪੰਜਾਬੀ ਦਿਖ ਜਾਂਦੇ, ਉੱਥੇ ਤਾਂ ਲੱਗਦਾ ਹੀ ਨਹੀਂ ਹੈਗਾ ਵੀ ਤੁਸੀਂ ਕੈਨੇਡਾ 'ਚ ਹੋ।
ਹਾਂ, ਇਹ ਤਾਂ ਜਮਾਂ ਹੀ ਨਹੀਂ ਮੈਂ ਵੀ ਕਹਾਂ ਵੀ ਹਾਂ ਜੀ, ਸਾ ਬਹੁਤ ਇੱਕ ਖੁੰਝੇ ਤੋਂ ਦੂਜੇ ਖੁੰਝੇ ਤੱਕ ਕੈਨੇਡਾ ਦੇ ਟਰੈਵਲ ਕਰ ਲਿਆ ਤੇ ਹਰ ਥਾਂ ਕਿਤੇ ਵੀ ਇਹੋ ਜਿਹੀ ਥਾਂ ਨਹੀਂ ਮਿਲੀ ਜਿੱਥੇ ਕੋਈ ਪੰਜਾਬੀ ਨਾ ਦੇਖਣ ਨੂੰ ਮਿਲਿਆ ਹੋਵੇ।
ਫਿਰ ਤਾਂ ਇਹੀ ਲੱਗਦਾ ਤੁਸੀਂ ਇੰਡੀਆ ਹੀ ਤੁਰੇ ਫਿਰਦੇ ਹੋ। ਹਾਂ।
ਤੇ ਕਿਤੇ ਵੀ ਐ ਨੀਡ ਨਹੀਂ ਮਹਿਸੂਸ ਹੋਈ ਵੀ ਇੰਗਲਿਸ਼ ਬੋਲਣ ਦੀ ਲੋੜ ਨਹੀਂ ਪਈ, ਪੰਜਾਬੀ ਪੰਜਾਬੀ ਉਹ ਚੱਲੀ ਜਾਂਦੀ ਹੈ।
ਹਾਂ, ਆਪਣੇ ਪੰਜਾਬੀ ਬੱਚੇ ਬਹੁਤ ਆ।
ਤਾਂ ਇੱਥੇ ਆ ਕੇ ਤਾਂ ਇੱਕ ਅਲੱਗ ਹੀ ਅੱਖ ਖੁੱਲਦੀ ਹੈ ਬੰਦੇ ਦੀ ਆ ਕੇ।
ਹੂੰ।
ਇੱਥੇ ਆ ਕੇ ਕਹਿੰਦਾ ਬੰਦਾ ਵੀ ਯਾਰ ਕਮਾਲ ਹੈ, ਪੰਜਾਬੀਆਂ ਨੇ ਕਿੱਥੇ ਧਰਤੀ ਦੇ ਦੂਜੇ ਖੁੰਝੇ ਤੇ ਆ ਗਏ ਐਨ ਪੂਰੇ ਆਪਣਾ ਪੰਜਾਬ ਹੀ ਵਸਾ ਰੱਖਿਆ।
ਪੰਜਾਬ ਵਸਾਇਆ ਹੋਇਆ ਹੈ।
ਪੰਜਾਬੀ ਦਾ ਮੈਨੂੰ ਲੱਗ- ਮੈਨੂੰ ਤਾਂ ਐਂ ਫੀਲ ਹੋਣ ਲੱਗ ਗਿਆ ਹੁਣ ਤਾਂ ਧਰਤੀ ਤੇ ਕਿਤੇ ਵੀ ਚੱਲ ਜਾਓ ਪੰਜਾਬੀ ਮੈਨੂੰ ਲੱਗਦਾ ਹੁੰਦਾ ਹੀ ਬੈਠਾ ਹੀ ਹੋਊਗਾ ਕਿਤੇ, ਹੈ ਨਾ।
ਹਮ ਹਰ ਹਰ ਇੱਕ ਕੰਟਰੀ 'ਚ ਮੈਨੂੰ ਲੱਗਦਾ ਹੋਣਗੇ, ਪੱਕਾ ਹੀ ਹੋਣਗੇ।
ਹਾਂ, ਇਹ ਤਾਂ ਯਾਰ ਬੜਾ ਅਲੱਗ ਜਿਹਾ ਐਕਸਪੀਰੀਅੰਸ ਹੈ ਆ ਕੇ।
ਹਾਂ।
ਤੇ ਉੱਧਰ ਨਹੀਂ ਐ ਲੱਗਦਾ ਸੋਚਦੇ ਹੁੰਦੇ ਸੀ, ਇੱਧਰ ਆ ਕੇ ਤਾਂ ਐਂ ਲੱਗਦਾ ਯਾਰ ਕਮਾਲ ਹੈ, ਇੱਧਰ ਇਹਨਾਂ ਨੇ ਆਪਣਾ ਹੀ ਬੈਠੇ ਨੇ ਇੱਥੇ ਵਸਾਈ ਆਪਣੇ ਪੰਜਾਬ ਵਸਾਈ ਬੈਠੇ ਨੇ।
ਹਮ। ਹਾਂ।
ਗੁਰਦੁਆਰੇ ਹਰ ਥਾਂ ਗੁਰਦੁਆਰੇ ਮਿਲਦੇ ਨੇ।
ਹਮ, ਔਰ ਖੁਸ਼ ਵੀ ਹੁੰਦੇ ਦੇਖ ਕੇ, ਇੱਕ ਦੂਜੇ ਨੂੰ ਦੇਖ ਕੇ।
ਹਾਂ, ਨੇ ਜਾਂ ਉਹਨਾਂ ਨੂੰ ਐ ਹੁੰਦਾ ਵੀ ਹੁਣ ਸਾਡਾ ਉੱਧਰ ਦਾ ਕੋਈ ਮੁੰਡਾ ਆਇਆ, ਦੋਸਤ ਆਇਆ, ਤਾਂ ਉਹਨੂੰ ਸਪੈਸ਼ਲੀ ਆ ਕੇ ਮਿਲਣ ਆਉਂਦੇ ਨੇ, ਸਪੈਸ਼ਲੀ ਮਿਲਦੇ ਨੇ।
ਹਮ, ਹੁੰਦਾ ਹੈ। ਮਿਲਣ, ਹਾਂ, ਵੀ ਘੁਮਾਈਏ ਫਿਰਾਈਏ ਅਸੀਂ ਇਹਨੂੰ, ਵਧੀਆ ਟਰੀਟ ਕਰੀਏ, ਹਾਂ।
ਹਾਂ, ਘੁਮਾਈ, ਹਾਂ ਇਹ ਤਾਂ ਹੈ ਯਾਰ। ਹਾਂ, ਕਦੇ ਹੀ ਆਉਂਦਾ ਹੋਣਾ ਨਾ ਉੱਧਰੋਂ ਪੁਰਾਣਾ ਮਿੱਤਰ ਕਿਸੇ ਦਾ ਵੀ ਜਾਂ ਕੋਈ ਆਉਂਦਾ ਤਾਂ ਅਗਲਾ ਕਹਿੰਦਾ ਉਹਨਾਂ ਨੂੰ ਘੁਮਾਈਏ।
ਹਮ।
ਤੇ ਹਾਂ, ਇੱਧਰ ਇੱਕ ਹੈ ਇਹ ਚੀਜ਼।
ਹੁਣ ਤਾਂ ਇੰਗਲੈਂਡ ਚੱਲ ਜਾਓ, ਲੰਡਨ ਚੱਲ ਜਾਓ, ਕਿਤੇ ਵੀ ਚੱਲ ਜਾਓ, ਪੰਜਾਬੀ ਮਿਲ ਹੈਗੀ ਹੀ ਹੈ, ਹਰ ਥਾਂ ਤੇ ਪੰਜਾਬੀ ਹੈਗੀ ਹੈ।
ਹਾਂ, ਇੰਗਲੈਂਡ ਲੰਡਨ ਇੱਕੋ ਥਾਂ ਤੇ ਹੀ ਹੈ।
ਜਿੱਥੇ ਪੰਜਾਬ। ਅੱਛਾ।
ਇੰਗਲੈਂਡ ਚੱਲ ਜਾ, ਲੰਡਨ ਚ, ਇੰਗਲੈਂਡ 'ਚ ਹੈਗੇ ਨੇ।
ਨਹੀਂ ਨਹੀਂ, ਇੰਗਲੈਂਡ ਲੰਡਨ।
ਸੋ ਤਾਂ ਇਹ ਪਹਿਲਾਂ ਸਭ ਤੋਂ ਪਹਿਲਾਂ ਇੰਗਲੈਂਡ 'ਚ ਸੀ, ਉਸ ਤੋਂ ਬਾਅਦ ਇੱਧਰ ਸੀ।
ਆਪਣੇ ਗੱਲ ਨਾ ਪਾ ਦਿਓ ਇਹਦੇ ਵਿੱਚ, ਕਿਤੇ ਮੇਰੀ ਬੇਇੱਜ਼ਤੀ ਕਰ ਦੋ। ਕਿਹੜਾ ਸੀਗਾ ਉਹ ਕਿੰਨੇ?
ਇੰਗਲੈਂਡ ਚੱਲ ਜਾਓ, ਆਸਟ੍ਰੇਲੀਆ ਚੱਲ ਜਾਓ, ਨਿਊਜ਼ੀਲੈਂਡ ਚੱਲ ਜਾਓ, ਐਂ ਕਹੋ ਨਾ ਵੀ ਹਾਂ, ਅਲੱਗ ਅਲੱਗ ਦੇਸ਼ਾਂ ਦੇ ਨਾਂ ਲੈ ਲਓ, ਇਟਲੀ ਚੱਲ ਜਾਓ, ਦੁਬਈ ਚੱਲ ਜਾਓ।
ਚਲੋ ਗੱਲ ਐਵੇਂ ਗੱਲ ਹਟਾ ਦੋ। ਗੱਲ ਕੋਨੇ 'ਚ ਚੱਲ ਜਾਓ।
ਹੁਣ ਹਾਂ, ਹੁਣ ਤਾਂ ਦੁਨੀਆ ਯਾਰ ਇੱਕੋ ਹੀ ਹੋ ਗਈ ਵੈਸੇ, ਇਹ ਤਾਂ ਹੈ।
ਹਮ, ਹਾਂ। ਦੋ ਹੈ ਧਰਤੀ ਤਾਂ ਇੱਕੋ ਹੀ ਹੈ, ਧਰਤੀ ਤਾਂ ਇੱਕੋ ਤਰ੍ਹਾਂ ਦੀ ਲੱਗਦੀ ਹੈ, ਧਰਤੀ 'ਚ ਤਾਂ ਕੁਛ ਨਹੀਂ ਹੈਗਾ।
ਦੁਨੀਆ ਹੁਣ ਛੋਟੀ ਜਿਹੀ ਹੋ ਗਈ ਹੈ ਨਾ। ਹਾਂ। ਹਾਂ।
ਬਸ ਇਹ ਹੈ, ਜਿਵੇਂ ਇੰਡੀਆ 'ਚ ਲਾ ਲਓ, ਹਿਮਾਚਲ 'ਚ ਰਹਿਣ ਸਹਿਣ ਹੋਰ ਤਰ੍ਹਾਂ ਦਾ ਹੈ ਪਹਾੜਾਂ 'ਚ ਨਾ, ਤੇ ਸਾਊਥ 'ਚ ਹੋਰ ਤਰ੍ਹਾਂ ਦਾ ਰਹਿਣ ਸਹਿਣ।
ਹਾਂ।
ਉਸੇ ਤਰ੍ਹਾਂ ਵੀ ਜਿੱਥੇ ਦੀ ਕੰਟਰੀ ਉੱਥੇ ਰਹਿਣ ਸਹਿਣ ਡਿਫਰੈਂਟ ਹੈ। ਬਸ ਉਹ ਇੱਕ ਇੱਕ ਕਲਚਰ ਤੁਹਾਨੂੰ ਦੇਖਣ ਨੂੰ ਮਿਲਦਾ ਹੈ ਅਲੱਗ ਅਲੱਗ ਥਾਵਾਂ ਤੇ ਜਾ ਕੇ, ਬਸ ਇਹ ਬੰਦੇ ਦੀ ਨੌਲੇਜ ਵੱਧਦੀ ਹੈ।
ਹਾਂ, ਡਿਫਰੈਂਟ ਹੁੰਦਾ। ਹਾਂ। ਹਾਂ। ਹਾਂ, ਇੱਕ ਡਿਫਰੈਂਟ ਉਹ ਪਰਸਪੈਕਟਿਵ ਦੇਖਣ ਨੂੰ ਮਿਲਦਾ ਵੀ ਉੱਧਰ ਕਿਵੇਂ ਰਹਿ ਰਹੇ ਨੇ ਲੋਕ।
ਹੂੰ।
ਪਰ ਇੱਕ ਆਹ ਚੀਜ਼ ਦੇਖਣ ਨੂੰ ਮਿਲੀ ਵੀ ਜਿਵੇਂ ਆਪਣਾ ਇੱਧਰ ਆ ਕੇ ਤਾਂ ਜਮਾਂ ਹੀ ਐਨ ਕਲੀਅਰਲੀ ਦਿਖਦਾ ਵੀ ਆਪਣਾ ਸਾਰੇ ਹੀ ਯਾਰ ਇੱਧਰ ਦਾ ਹੀ ਪ੍ਰਭਾਵ ਗਿਆ ਹੋਇਆ ਉੱਧਰ, ਆਪਣੇ ਵੈਸਟਰਨ ਕੰਟਰੀਜ਼ ਦਾ ਹੀ ਪ੍ਰਭਾਵ ਆ ਉੱਥੇ।
ਹਾਂਜੀ ਹਾਂ।
ਹੁਣ ਕੱਲੀ ਕੱਲੀ ਇੱਧਰ ਦੇਖਦੇ ਆ ਜਦ ਹੁਣ ਆ ਕੇ ਚੀਜ਼, ਤਾਂ ਕੱਲੀ ਕੱਲੀ ਚੀਜ਼ ਇੱਧਰੋਂ ਹੀ ਪ੍ਰਭਾਵਿਤ ਹੋਈ ਹੋਈ ਆ ਆਪਣੇ ਉੱਧਰ, ਜੋ ਵੀ ਆਪਾਂ ਉੱਧਰ ਇੰਡੀਆ 'ਚ ਕਰ ਰਹੇ ਹਾਂ, ਜਾਂ ਲੋ ਫੈਸ਼ਨ ਨੂੰ ਲੈ ਲਓ, ਖਾਣ ਪੀਣ ਦਾ ਹਿਸਾਬ ਕਿਤਾਬ ਲੈ ਲਓ, ਹੋਰ ਕੋਈ ਕਲਚਰ 'ਚ ਜਿੰਨੀਆਂ ਵੀ ਨਵੀਆਂ ਚੀਜ਼ਾਂ ਐਡ ਔਨ ਹੁੰਦੀਆਂ, ਸਾਰੀਆਂ ਇੱਧਰੋਂ ਪ੍ਰਭਾਵਿਤ ਨੇ।
ਹੂੰ।
ਜੋ ਕਿ ਹਾਂ ਵਧੀਆ ਚੀਜ਼ਾਂ ਲੈ ਲੈਣੀਆਂ ਚਾਹੀਦੀਆਂ ਨੇ, ਪਰ ਇੰਨਾ ਵੀ ਨਹੀਂ ਪ੍ਰਭਾਵ ਲੈਣਾ ਚਾਹੀਦਾ ਹਨਾ ਵੈਸਟਰਨ ਕੰਟਰੀਆਂ ਦਾ।
ਜ਼ਿਆਦਾ।
ਤਾਂ ਉਹ ਉਹ ਮੈਂ ਦੇਖਿਆ ਵੀ ਉਹ ਮੈਂ ਮੈਂ ਤਾਂ ਆਪਣਾ ਪ੍ਰਭਾਵ ਉੱਧਰ ਜਾ ਕੇ ਜਿਹੜੀਆਂ ਕਈ ਗੱਲਾਂ ਹੈਗੀਆਂ ਨੇ ਉਹ ਛੱਡ ਦੇਣਾ ਉੱਧਰ ਜਾ ਕੇ, ਕਿਉਂਕਿ ਉੱਧਰੋਂ ਐਂ ਲੱਗਦਾ ਹੁੰਦਾ ਸੀ ਵੀ ਇੱਧਰ ਨੂੰ ਦੇਖ ਕੇ ਵੀ ਇਹ ਤਾਂ ਬਾਹਲਾ ਉੱਧਰ ਤਾਂ ਬਹੁਤ ਵਧੀਆ, ਬਾਹਰ ਬਹੁਤ ਵਧੀਆ, ਬਾਹਰ ਬਹੁਤ ਵਧੀਆ, ਪਰ ਨਹੀਂ ਯਾਰ ਆਪਣਾ ਦੇਸ਼ ਵੀ ਬਹੁਤ ਵਧੀਆ, ਆਪਣਾ ਕਲਚਰ ਵੀ ਬੜਾ ਘੈਂਟ ਸੀਗਾ, ਆਪਾਂ ਉਹੀ ਦੂਜੀ ਥਾਂ ਤੋਂ ਪ੍ਰਭਾਵਿਤ ਹੋ ਜਾਂਦੇ।
ਹਮ। ਹਮ। ਹਮ।
ਤੇ ਚਲੋ ਬਾਕੀ ਕੋਈ ਨਹੀਂ, ਅੱਜ ਦਾ ਵਲੌਗ ਨੂੰ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਐਂਡ, ਤੇ ਮਿਲਦੇ ਹਾਂ ਫਿਰ ਹੁਣ ਤੁਹਾਨੂੰ ਨੈਕਸਟ ਵੀਡੀਓ 'ਚ। ਤੇ ਆਹ CALGARY ਵਾਲਾ ਵਲੌਗ ਕਦੋਂ ਦਾ ਪਿਆ ਸੀਗਾ, ਮੈਂ ਚੱਲ ਪਾ ਦਈਏ, CALGARY ਘੁੰਮਣ ਗਏ ਸੀਗੇ, ਦਿਖਾ ਦੀ ਥੋੜ੍ਹਾ ਜਿਹਾ ਪਿੱਛੋਂ। ਬਾਹਲਾ ਮੈਂ ਵਲੌਗਿੰਗ ਤਾਂ ਉਦੋਂ ਕਰ ਹੀ ਨਹੀਂ ਰਿਹਾ ਸੀਗਾ ਉਹ ਵਾਲੇ ਦਿਨਾਂ 'ਚ, ਤੇ ਮੇਰਾ ਵਿੱਚ ਨੂੰ ਹੁਣ ਫੇਜ਼ ਜਿਹਾ ਹੀ ਚੱਲਦਾ ਸੀ, ਹੁਣ ਵੀ ਵੀ ਮੇਰਾ ਬੋਲਣ ਨੂੰ ਬੜਾ ਜੀਅ ਨਹੀਂ ਕਰਦਾ ਵੀ ਮੈਂ ਕੀ ਫਾਲਤੂ ਹੀ ਬੋਲੀ ਜਾਣਾ, ਤਾਂ ਕਈ ਵਾਰ ਐ ਹੁੰਦਾ, ਤਾਂ ਕਰਕੇ ਬਹੁਤ ਥਾਵਾਂ 'ਤੇ ਤਾਂ ਘੁੰਮਿਆ ਫਿਰਿਆ, ਪਰ ਮੈਂ ਕੋਈ ਖਾਸ ਵਲੋਗਿੰਗ ਨਹੀਂ ਕੀਤੀ, ਉਹ ਵੀਡੀਓ ਕਲਿੱਪ ਤਾਂ ਬਣਾਏ ਹੁੰਦੇ ਸੀਗੇ। ਤੇ ਬਸ ਠੀਕ ਹੈ, ਕਰਦੇ ਹਾਂ ਅੱਜ ਦੀ ਵੀਡੀਓ ਨੂੰ ਇੱਥੇ ਐਂਡ, ਤੇ ਮਿਲਦੇ ਹਾਂ ਹੁਣ ਤੁਹਾਨੂੰ ਕੱਲ੍ਹ। ਕੱਲ੍ਹ ਇੱਥੇ ਹੀ ਸਰੀ 'ਚ ਹੀ ਮਿਲਾਂਗੇ, ਸਰੀ ਦੇ ਵਲੋਗ 'ਚ।
ਸਹੀ।